ਥੋੜਾ ਲੇਟ ਨੇ 2021 ਤੋਂ ਲਗਾਤਾਰ ਪੋਲਿਟਿਕਲ ਵੰਡੇਟਾ ਤਹਿਤ ਵਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਸਾਜੀਆਂ ਕੀਤੀਆਂ ਜਾ ਰਹੀਆਂ ਨੇ ਔਰ ਤੁਸੀਂ ਸਾਰੇ ਜਾਣਦੇ ਹੋ ਕਿ 4 ਸਾਲ ਤੋਂ ਡਰੱਗ ਦੇ ਕੇਸ 'ਚ ਡਰੱਗ ਨਹੀਂ ਲੱਭ ਰਿਆ ਤੇ ਡਿਸਪਰਪੋਰਸ਼ਨੇਟ ਐਸੈਟਸ ਦਾ ਜਿਹੜਾ ਕੇਸ ਆ ਆਮਦਨ ਤੋਂ ਬਾਅਦ ਜਾਇਦਾਦ ਦਾ ਉਹਦੇ 'ਚ ਜਾਇਦਾਦ ਹੈ ਤੇ ਸਾਰਾ ਡਰਾਮਾ ਇਸ ਤਰੀਕੇ ਖੇਡਿਆ ਜਾ ਰਿਹਾ ਕਿ ਪਤਾ ਨਹੀਂ ਕਿੰਡਾ ਕਬੜਾ ਕੇਸ ਹੈ ਅਦਾਲਤਾਂ ਦੇ ਉੱਤੇ ਪਰਦੇ ਪਾ ਕੇ ਅਦਾਲਤਾਂ 'ਚ ਕਰਫਿਊ ਵਰਗਾ ਮਾਹੌਲ ਬਣਾ ਕੇ ਔਰ ਵਿਕਰਮ ਮਜੀਠੀਆ ਸਾਹਿਬ ਨੂੰ ਇਸ ਤਰੀਕੇ ਪੇਸ਼ ਕਰਦੇ ਨੇ ਲਕੋ ਕੇ ਚੋਰਾ ਵਾਂਗੂ ਮੁੱਖ ਮੰਤਰੀ ਨੂੰ ਸਿੱਧਾ ਸਵਾਲ ਹੈ ਕਿ ਜੇ ਤੁਸੀਂ ਐਡੇ ਪੱਕੇ ਪੈਰੀ ਪਰਚਾ ਦਰਜ ਕੀਤਾ ਸੀ ਫਿਰ ਸਿੱਧਾ ਤੁਸੀਂ ਮੀਡੀਆ ਦੇ ਰੂਬਰੂ ਕਿਉਂ ਨਹੀਂ ਹੋਣ ਦਿੰਦੇ ਮੀਡੀਆ ਨੂੰ ਤੁਸੀਂ ਕਿਉਂ ਨਹੀਂ ਇਸ ਕਾਏ ਕੇਸ ਨੂੰ ਕਵਰ ਕਰਨ ਦਿੰਦੇ ਉਹਦਾ ਜਵਾਬ ਬੜਾ ਸਿੰਪਲ ਹੈ ਕਿ ਸਬੂਤ ਹੀ ਕੋਈ ਨਹੀਂ ਨਾ 29 ਮੋਬਾਈਲ ਨਾ 141 ਕਰੋੜ ਨਾ 540 ਕਰੋੜ ਦੀ ਕਲੀਅਰ ਵਾਟਰ ਕੈਪੀਟਲ ਨਾ 1000 ਏਕੜ ਫਿਰ ਹੁਣ ਦੱਸਣਾ ਕੀ ਔਰ ਕੋਰਟ ਦੇ ਅੰਦਰ ਪਹਿਲੀ ਵਾਰੀ ਮੈਨੂੰ ਲੱਗਦਾ ਕਿ ਪੱਤਰਕਾਰ ਵੀਰਾਂ ਨੇ ਵੀ ਦੇਖਿਆ ਕਿ ਤੁਹਾਨੂੰ ਤਾਂ ਅੰਦਰ ਜਾਣ ਹੀ ਨਹੀਂ ਦਿੰਦੇ ਵਕੀਲ ਸਹਿਬਾਨਾਂ ਦੇ ਉੱਤੇ ਵੀ ਇਸ ਤਰੀਕੇ ਦੀਆਂ ਪਾਬੰਦੀਆਂ ਨੇ ਇਹ ਦਿਖਾਉਂਦਾ ਕਿ ਸਰਕਾਰ ਕਿੰਨੀ ਡਿਸਪਰੇਟ ਹੈ ਤੇ ਸਰਕਾਰ ਮੈਨੂੰ ਲੱਗਦਾ ਕਿ ਕਿੰਨੇ ਪ੍ਰੈਸ਼ਰ ਨੀਚੇ ਕੰਮ ਕਰ ਰਹੀ ਔਰ ਪ੍ਰੈਸ਼ਰ ਕਿਦਾ ਦਿੱਲੀ ਵਾਲਿਆਂ ਦਾ ਪ੍ਰੈਸ਼ਰ ਕਿਹਦਾ ਹੈ ਸੁਪਰ ਸੀਐਮ ਕੇਜਰੀਵਾਲ ਦਾ ਸਸੋਧਿਆ ਸਾਹਿਬ ਦਾ ਸੰਜੇ ਸਿੰਘ ਕਿਉਂਕਿ ਸੰਜੇ ਸਿੰਘ ਤਾਂ ਵਿਚਾਰੇ ਬਿਲਕੁਲ ਕੈਦ ਦੀ ਕਗਾਰ ਤੇ ਖੜੇ ਨੇ ਜਿਹੜਾ ਵਿਕਰਮ ਮਜੀਠੀਆ ਸਾਹਿਬ ਨੇ ਮਾਨਹਾਨੀ ਦਾ ਮੁਕੱਦਮਾ ਪਾਇਆ ਸੋ ਸੰਜੇ ਸਿੰਘ ਜ਼ਿਆਦਾ ਪ੍ਰੈਸ਼ਰ ਦੇ ਵਿੱਚ ਨੇ ਔਰ ਜੋ ਪਿਛਲੀ 19 ਤਰੀਕ ਨੂੰ ਹੋਇਆ ਅਦਾਲਤ ਦੇ ਵਿੱਚ ਆ ਜੋ ਵੀ ਤੁਹਾਡੇ ਨਾਲ ਸਾਂਝਾ ਕਰਨਾ ਹੈ ਕਿ 19 ਤਰੀਕ ਨੂੰ ਅਦਾਲਤ ਦੇ ਵਿੱਚ ਮੈਂ ਮੁਹਾਲੀ ਦੇ ਐਸਐਸਪੀ ਸਾਹਿਬ ਨੂੰ ਪੁੱਛਦਾ ਕਿ ਜਿਹੜੀ ਦੋ ਵਕੀਲ ਸੇ ਬਾਨਾ ਦੇ ਨਾਲ ਅਦਾਲਤ ਕੋਰਟ ਕੰਪਲੈਕਸ ਦੇ ਅੰਦਰ ਬਦਤਮੀਜ਼ੀ ਕੀਤੀ ਗਈ ਪੁਲਿਸ ਦੇ ਦੁਆਰਾ ਉਹਦੇ ਲਈ ਕੌਣ ਜ਼ਿੰਮੇਵਾਰ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਨੇ ਰਵਿੰਦਰ ਸਾਹਿਬ ਪਲਾ ਸਾਹਿਬ ਜਿਹੜੇ ਕਿ ਕਾਰਿਡੋਰ ਦੇ ਵਿੱਚ ਫੋਨ ਸੁਣ ਰਹੇ ਨੇ ਖੜੇ ਹੋ ਕੇ ਪਿੱਛੋਂ ਇੱਕ ਇੰਸਪੈਕਟਰ ਪ੍ਰਦੀਪ ਪਾਜਵਾ ਇਹਨਾਂ ਨੂੰ ਆ ਕੇ ਧੱਕੇ ਨਾਲ ਫੜ ਕੇ ਇਹਨਾਂ ਦਾ ਫੋਨ ਖੋਣ ਦੀ ਕੋਸ਼ਿਸ਼ ਕੀਤੀ ਮਿਸਹੈਂਡਲ ਕੀਤਾ ਕਹਿੰਦੇ ਜੀ ਤੁਸੀਂ ਕੋਰਟ ਕੰਪਲੈਕਸ ਦੇ ਵਿੱਚ ਫੋਨ ਦੀ ਵਰਤੋਂ ਨਹੀਂ ਕਰ ਸਕਦੇ ਮਹਾਂਨ ਸਾਹਿਬ ਨੂੰ ਪੁੱਛਦਾ ਵੀ ਦੱਸੋ ਜੀ ਕਿੱਥੇ ਲਿਖਿਆ ਕਿ ਕੋਰਟ ਕੰਪਲੈਕਸ ਦੇ ਅੰਦਰ ਤੁਸੀਂ ਵਕੀਲਾਂ ਦੇ ਨਾਲ ਅਸੀਂ ਬਤਮੀਜ਼ੀ ਕਰੋ ਪਰੰਬੀਰ ਸਣੀ ਸਾਹਿਬ ਵੀ ਉਰੇ ਬੈਠੇ ਨੇ ਇਹ ਵੀ ਉੱਥੇ ਸ਼ਾਮਲ ਸੀ ਤੇ ਐਡਵੋਕੇਟ ਸਿਮਰਨ ਟਿਵਾਣਾ ਉਹ ਤਾਂ ਹੰਸ ਸਾਹਿਬ ਨੇ ਆਪ ਪੜ੍ਹ ਹੰਸ ਸਾਹਿਬ ਜਿਹੜੀ ਮੁਸਤੈਦੀ ਤੁਸੀਂ ਅੱਜ ਸਰਕਾਰ ਦੀਆਂ ਨਕਾਮੀਆਂ ਚ ਪਾਉਣ ਦੇ ਲਈ ਦਿਖਾ ਰਹੇ ਹੋ ਮੈਂ ਹਰਮਨ ਹੰਸ ਜੀ ਨੂੰ ਪੁੱਛਦਾ ਜੀ ਐਡੀ ਮੁਸਤੈਦੀ ਤੁਸੀਂ ਪ੍ਰਧਾਨ ਮੰਤਰੀ ਦੇ ਸੁਰੱਖਿਆ ਦੇ ਵਿੱਚ ਦਿਖਾਈ ਹੁੰਦੀ ਤਾਂ ਫਿਰ ਜੋ ਜਸਟਿਸ ਸਿੰਧੂ ਮਲੋਤਰਾ ਸੁਪਰੀਮ ਕੋਰਟ ਜੱਜ ਸਾਬਾਨ ਨੇ ਤੁਹਾਡੇ ਖਿਲਾਫ ਮੈਨੂੰ ਲੱਗਦਾ ਹੈ ਕਿ ਲਿਖੇ ਨੇ ਸਟ੍ਰਿਕਚਰਸ ਲਿਖੇ ਨੇ ਆਪਣੀ ਜਜਮੈਂਟ ਦੇ ਵਿੱਚ ਕਿ ਕਿੱਦਾਂ ਤੁਸੀਂ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਤੇ ਲਈ ਫਿਰ ਤਾਂ ਲੋੜ ਹੀ ਨਹੀਂ ਪੈਣੀ ਸੀ ਕਿਉਂਕਿ ਅੱਜ ਅਦਾਲਤਾਂ ਦੇ ਵਿੱਚ ਤਾਂ ਤੁਸੀਂ ਜ਼ਰੂਰਤ ਤੋਂ ਵੱਧ ਮੁਸਤੈਦੀ ਦਿਖਾ ਰਹੇ ਹੋ ਔਰ ਇੱਕ ਦੂਸਰੀ ਚੀਜ਼ ਹੈ ਤੁਸੀਂ ਅਦਾਲਤਾਂ ਦੇ ਵਿੱਚ ਨੋਟ ਕਰਿਓ ਅੱਜ ਵੀ ਬਿਕਰਮ ਜੀ ਦਾ ਕੇਸ ਲੱਗਿਆ ਜਿੱਦਣ ਬਿਕਰਮ ਜੀ ਨੂੰ ਪੇਸ਼ ਕਰਨਾ ਹੁੰਦਾ ਅਦਾਲਤ ਦੇ ਵਿੱਚ ਕੁਰਤੇ ਪਜਾਮੇ ਨੀਲੀਆਂ ਪੱਗਾਂ ਵਾਲੇ ਬੰਦੇ ਉਹ ਪਤਾ ਨਹੀਂ ਕਿੱਥੋਂ ਅਦਾਲਤ ਆ ਕੇ ਵੜ ਜਾਂਦੇ ਨੇ ਅਕਾਲੀ ਦਲ ਦੇ ਤਾਂ ਵਕੀਲਾਂ ਨੂੰ ਨਹੀਂ ਜਾਣਦੇ ਰੇ ਔਰ ਉਹ ਸਾਰੇ ਅਦਾਲਤਾਂ ਦੇ ਬਾਹਰ ਬੈਠੇ ਹੁੰਦੇ ਨੇ ਕਿਉਂ ਕਿ ਕਿਉਂਕਿ ਕੱਲ ਨੂੰ ਉੱਥੇ ਉਹਨਾਂ ਤੋਂ ਕੁਝ ਐਸੀ ਘਟਨਾ ਕਰਾ ਦੇਣੀ ਹੈ ਮੁੜ ਕੇ ਪੁਲਿਸ ਨੇ ਕਹਿਣਾ ਜੀ ਇਹ ਤਾਂ ਅਕਾਲੀ ਦਲ ਦੇ ਵਰਕਰ ਆਏ ਸੀ ਉਹ ਕਰ ਗਏ ਉਹ ਸਾਰੇ ਪੰਜਾਬ ਪੁਲਿਸ ਦੀ ਇੰਟੈਲੀਜੈਂਸ ਦੇ ਬੰਦੇ ਨੇ ਕੌਣ ਉਹਨਾਂ ਨੂੰ ਅਦਾਲਤ ਦੇ ਵਿੱਚ ਵਾੜਦਾ ਇਸ ਗੱਲ ਦਾ ਵੀ ਐਸਐਸਪੀ ਸਾਹਿਬ ਨੂੰ ਜਵਾਬ ਦੇਣਾ ਪੈਣਾ ਕਿਉਂਕਿ ਹੁਣ ਫਰਸਟ੍ਰੇਸ਼ਨ ਦੇ ਵਿੱਚ ਆ ਕੇ ਇਹ ਵਕੀਲ ਸਹਿਬਾਨਾਂ ਨੂੰ ਹੱਥ ਪਾਉਣਾ ਸ਼ੁਰੂ ਹੋ ਗਏ ਨੇ ਜਿੱਦੀ ਕਿ ਅਜ ਰਵਿੰਦਰ ਸੈਂਪਲਾ ਸਾਹਿਬ ਨੇ ਬਾਰ ਕਾਉਂਸਲ ਨੂੰ ਵੀ ਕੰਪਲੇਂਟ ਕੀਤੀ ਹੈ ਲੋਕੇ ਵਕੀਲ ਨੂੰ ਸਿੱਧਾ ਹੱਥ ਨਹੀਂ ਪਾ ਸਕਦੇ ਜਿੱਥੇ ਤੱਕ ਜਾ ਸਕਦੇ ਨੇ ਜਿੱਥੇ ਇੱਕ ਲਾਈਨ ਹੁੰਦੀ ਹੈ ਨਾ ਉਹ ਲਾਈਨ ਤੇ ਖੜ ਕੇ ਵੀ ਇਹ ਵਕੀਲ ਸਹਿਬਾਨਾਂ ਨੂੰ ਤੰਗ ਪ੍ਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਤੋਂ ਬਾਅਦ ਤਾਂ ਪੁਲਿਸ ਫਿਰ ਘਰ ਤੱਕ ਆਊਗੀ ਵਕੀਲਾਂ ਦੇ ਘਰ ਤੱਕ ਹੀ ਆਉਂਗੇ ਤੁਸੀਂ ਫਿਰ ਤੇ ਇਹ ਚੀਜ਼ਾਂ ਨੂੰ ਬੜਾ ਸਟਰੋਂਗਲੀ ਆਬਜੈਕਟ ਕਰਦੇ ਆ ਬਾਹਰ ਕਾਉਂਸਲ ਨੂੰ ਕੰਪਲੇਂਟ ਦੇ ਰਹੇ ਆ ਤੇ ਇਹ ਚੀਜ਼ ਜੇ ਦੁਬਾਰਾ ਅਦਾਲਤ ਦੇ ਵਿੱਚ ਕੀਤੀ ਗਈ ਤਾਂ ਉਹਦੇ ਲਈ ਜ਼ਿੰਮੇਵਾਰ ਪੰਜਾਬ ਦੇ ਡੀਜੀਪੀ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਣਗੇ। ਅਰਸ਼ੋਤੀ ਸਾਹਿਬ ਤੁਹਾਨੂੰ ਡਿਟੇਲ ਦੇ ਵਿੱਚ ਦੱਸਣਗੇ ਕਿਉਂਕਿ ਇੱਕ ਵਕੀਲ ਸਾਹਿਬ ਦਾ ਹੋਰ ਜ਼ਿਕਰ ਹੈ ਕਿਰਨਪ੍ਰੀਤ ਮੋਨੂ ਸਾਹਿਬ ਜਿਹੜੇ ਕਿ ਲੀਗਲ ਟੀਮ ਦੇ ਸਾਡੇ ਸਾਥੀ ਨੇ ਜਿੱਦਨ ਤਾਰੀਖ ਹੈ ਉਹਨਾਂ ਦੇ ਘਰੇ ਪੁਲਿਸ ਭੇਜ ਕੇ ਉਹਨਾਂ ਨੂੰ ਪ੍ਰੀਵੈਂਟਿਵ ਕਸਟਡੀ 'ਚ ਰੱਖਿਆ ਗਿਆ ਕੀ ਪੰਜਾਬ ਦੇ ਡੀਜੀਪੀ ਇਸ ਗੱਲ ਦਾ ਜਵਾਬ ਦੇ ਸਕਦੇ ਨੇ ਕਿ ਇੱਕ ਵਕੀਲ ਨੂੰ ਪ੍ਰੀਵੈਂਟਿਵ ਕਸਟਡੀ ਦੇ ਵਿੱਚ ਪੁਲਿਸ ਨੇ ਕਿਹੜੇ ਕਾਨੂੰਨ ਤਹਿਤ ਰੱਖਿਆ ਇਹ ਵੀ ਸਾਹਮਣੇ ਆ ਕੇ ਦੱਸੋ ਔਰ ਇਹ ਸਾਰਾ ਕੇਸ ਝੂਠ ਦਾ ਜਿਹਦੇ ਵਿੱਚ ਲੱਭ ਕੁਛ ਨਹੀਂ ਰਿਹਾ ਪਰੇਸ਼ਾਨੀ ਇੰਨੀ ਜ਼ਿਆਦਾ ਹੋ ਰਹੀ ਹੈ ਤੇ ਆਏ ਦਿਨ ਕੋਈ ਨਵਾਂ ਝੂਠ ਪਰੋਸ ਦਿੰਦੇ ਨੇ ਜਦੋਂ 29 ਫੇਲ ਹੋ ਗਏ ਮੋਬਾਈਲ 141 ਕਰੋੜ ਫੇਲ ਹੋ ਗਿਆ 540 ਕਰੋੜ ਹਜ਼ਾਰ ਏਕੜ ਫੇਲ ਹੋ ਗਿਆ ਤਾਂ ਕੱਲ ਇੱਕ ਨਵਾਂ ਝੂਠ ਰੱਖਤਾ ਕਹਿੰਦੇ ਜੀ ਵਿਕਰਮ ਮਜੀਠੀਆ ਕੋਲੇ ਜਿਹੜਾ ਮੋਬਾਈਲ ਸੀ ਉਹ ਕਿਸੇ ਜਸਮੀਤ ਨਾਮ ਦੇ ਬੰਦੇ ਦਾ ਸੀ ਉਹ ਕੈਨੇਡਾ ਭੱਜ ਗਿਆ ਮੈਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਵਿਜੀਲੈਂਸ ਨੂੰ ਪਹਿਲੇ ਦਿਨ ਵਿਕਰਮ ਮਜੀਠੀਆ ਸਾਹਿਬ ਤੋਂ ਕੋਈ ਮੋਬਾਈਲ ਹੀ ਨਹੀਂ ਰਿਕਵਰ ਹੋਇਆ ਸੀ ਇਹ ਤਾਂ ਜਿਹੜਾ ਆਫੀਸ਼ੀਅਲ ਨੰਬਰ ਹੈ ਵਿਜੀਲੈਂਸ ਨੇ ਮੰਗਨ ਤੇ ਬਾਅਦ ਚ ਅਸੀਂ ਜਾ ਕੇ ਵਿਜੀਲੈਂਸ ਨੂੰ ਦਿੱਤਾ ਔਰ ਉਹ ਨੰਬਰ 981400003 ਹੈ ਜਿਹੜਾ ਕਿ ਵਿਕਰਮ ਮਜੀਠੀਆ ਸਾਹਿਬ ਦੇ ਆਪਦੇ ਨਾਮ ਤੇ ਹੈ ਤੇ ਆਫੀਸ਼ੀਅਲ ਮੋਬਾਈਲ ਹੈ ਤਾਂ ਫਿਰ ਕਿਉਂ ਵਿਜੀਲੈਂਸ ਆਪਣੀਆਂ ਨਾਕਾਮੀਆਂ ਨੂੰ ਛਪਾਉਣ ਦੇ ਲਈ ਐਸੇ ਝੂਠ ਪਰੋਸ ਰਹੀ ਹੈ ਔਰ ਉਰੇ ਤੱਕ ਹੀ ਬਸ ਨਹੀਂ ਇਸ ਕੇਸ ਦੇ ਵਿੱਚ ਜੋ ਛੁੜਿਆੰਤਰ ਹੁਣ ਅੱਗੇ ਖੇਡਿਆ ਜਾ ਰਿਹਾ ਹੈ ਜਿਹੜਾ ਕਿ ਸੋਪਤੀ ਸਾਹਿਬ ਡਿਟੇਲ ਚ ਦੱਸਣਗੇ ਉਹ ਕੀ ਹੈ ਕਿ ਧੱਕੇ ਨਾਲ ਐਵੀਡੈਂਸ ਨੂੰ ਫੈਬਰੇਟ ਫੈਬ੍ਰिकेट ਕਰਨਾ ਵਿਜੀਲੈਂਸ ਡਿਪਾਰਟਮੈਂਟ ਸ਼ੁਰੂ ਹੋ ਗਿਆ ਪਿਛਲੇ ਦਿਨੀ ਦੋ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਇਲਲੀਗਲ ਡਿਟੈਂਸ਼ਨ ਦੇ ਵਿੱਚ ਵਿਜੀਲੈਂਸ ਚੱਕ ਕੇ ਲੈ ਕੇ ਗਈ ਹੈ ਡਿਟੇਲ ਸਾਰੀਆਂ ਸੋਪਤੀ ਸਾਹਿਬ ਦੱਸਣਗੇ ਉਹਨਾਂ ਨੂੰ ਟਾਰਚਰ ਕੀਤਾ ਗਿਆ ਹੋਟਲਾਂ ਦੇ ਪ੍ਰਾਈਵੇਟ ਕਮਰੇ ਚ ਰੱਖਿਆ ਗਿਆ ਤੇ ਜਦੋਂ ਉਹਨਾਂ ਦੇ ਪਰਿਵਾਰਾਂ ਨੇ ਹੈਬੀਅਸ ਕੋਰਪਸ ਹਾਈ ਕੋਰਟ ਚ ਫਾਈਲ ਕੀਤੀ ਤਾਂ ਫਿਰ ਡਰ ਦੇ ਮਾਰਿਆਂ ਨੇ ਉਹ ਸਾਰੇ ਲੋਕ ਉਥੋਂ ਛੱਡੇ ਕਿ ਇਹ ਵਿਜੀਲੈਂਸ ਦਾ ਕੰਮ ਹੈ ਕਿ ਦਿੱਲੀ ਦੇ ਕਹਿਣ ਤੇ ਪੰਜਾਬ ਦੇ ਅਫਸਰ ਹੁਣ ਕਾਨੂੰਨ ਦੀ ਲਕੀਰ ਪਾਰ ਕਰ ਰਹੇ ਨੇ ਕਿ ਦੋ ਕੇਸਾਂ ਚ ਝੂਠਿਆਂ ਚ ਜੇ ਵਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਕੁਝ ਨਹੀਂ ਮਿਲਿਆ ਤਾਂ ਹੁਣ ਅਸੀਂ ਤੀਜਾ ਕੇਸ ਇਸ ਤਰੀਕੇ ਬੰਦਿਆਂ ਨੂੰ ਚੱਕ ਕੇ ਉਹਨਾਂ ਨੂੰ ੱੱਕੇ ਨਾਲ ਉਹਨਾਂ ਨੂੰ ਟੌਰਚਰ ਕਰਕੇ ਉਹਨਾਂ ਦੀ ਝੂਠੀ ਗਵਾਹੀ ਲੈ ਕੇ ਅਸੀਂ ਦਰਜ ਕਰਨਾ ਚਾਹੁੰਦੇ ਆਂ ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਨੂੰ ਕਿ ਪੰਜਾਬ ਦੇ ਵਿੱਚ ਸੰਵਿਧਾਨ ਲਾਗੂ ਹੈ ਕਿ ਜੋ ਦਿੱਲੀ ਕਹ ਰਹੀ ਹੈ ਦਿੱਲੀ ਦਾ ਕੋਈ ਵੱਖਰਾ ਸੰਵਿਧਾਨ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਕਦੇ ਵਿਕਰਮ ਮਜੀਠੀਆ ਦੇ ਸਾਬਕਾ ਪੀਏ ਨੂੰ ਤੁਸੀਂ ਹਲਕਾ ਇੰਚਾਰਜ ਬਣਾ ਕੇ ਕਹਿੰਦੇ ਹੋਦਾ 164 ਦਾ ਬਿਆਨ ਕਰਾ ਦਿੰਨੇ ਆ ਅਦਾਲਤ 'ਚ ਫਿਰ ਤਾਂ ਸਾਰੇ 92 ਐਮਐਲਏ ਨੂੰ ਤੁਹਾਡੇ ਕੋਲੇ ਇਕੱਲੇ ਇਕੱਲੇ ਦਾ 164 ਦਾ ਬਿਆਨ ਕਰਾਓ ਜਿਹਨੂੰ ਕੋਈ ਹਲਕਾ ਇੰਚਾਰਜ ਚਾਹੀਦਾ ਜਿਸਨੇ ਕੋਈ ਚੇਅਰਮੈਨ ਬਣਨਾ ਫਿਰ ਤਾਂ ਬੜਾ ਸਿੱਧਾ ਜਿਹਾ ਕੰਮ ਹੈ ਕਿ ਵਿਕਰਮਜੀਤਿਆ ਦੇ ਖਿਲਾਫ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਗਵਾਹੀ ਦੇ ਦੋ ਅਸੀਂ ਉਹਨੂੰ ਹਲਕਾ ਇੰਚਾਰਜ ਵੀ ਲਾ ਦੇਾਂਗੇ ਉਹਨੂੰ ਚੇਅਰਮੈਨ ਵੀ ਦੇ ਦੇਾਂਗੇ ਕਿ ਇਸ ਤਰੀਕੇ ਚੱਲਣੀ ਹੈ ਮੈਂ ਭਗਵੰਤ ਮਾਨ ਸਾਹਿਬ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹ ਹਜੇ ਬਹੁਤ ਸਰਕਾਰਾਂ ਦੇ ਧੱਕੇ ਸਹੇ ਨੇ ਡਟ ਕੇ ਲੜਾਈ ਪਹਿਲਾਂ ਵੀ ਲੜੀ ਐ ਅੱਗੇ ਵੀ ਲੜਦੇ ਰਾਂਗੇ ਹੁਣ ਇੱਕ ਗੱਲ ਤੁਸੀਂ ਮੰਨ ਗਿਓ ਕਿ ਦੋ ਪਰਚੇ ਤੁਹਾਡੇ ਫਲੈਟ ਡਿੱਗ ਗਏ ਨੇ ਬੇਲ ਦੇ ਵਿੱਚ ਜਵਾਬ ਫਾਈਲ ਨਹੀਂ ਹੋ ਰਿਹਾ ਅਦਾਲਤਾਂ ਤੋਂ ਸਮਾਂ ਮੰਗ ਕੇ ਭੱਜਣ ਦੀ ਕੋਸ਼ਿਸ਼ ਹੈ ਤੇ ਹੁਣ ਤੀਜੀ ਜਿਹੜੀ ਤੁਸੀਂ ਕਾਰਸਥਾਨੀ ਸ਼ੁਰੂ ਕੀਤੀ ਹੈ ਮੈਂ ਸੋਪਤੀ ਸਾਹਿਬ ਨੂੰ ਕਹਿਣਾ ਕਿ ਤੁਹਾਡੇ ਰੂਪ ਰੂ ਰੱਖਣਗੇ ਕਿ ਹੁਣ ਕਿਸ ਤਰੀਕੇ ਇਹ ਨਵੀਂ ਫੈਬ੍ਰਿਕੇਸ਼ਨ ਦੋ ਕੇਸਾਂ ਚ ਮੂਹ ਦੀ ਖਾਣ ਤੋਂ ਬਾਅਦ ਤੀਜੀ ਫੈਬ੍ਰਿਕੇਸ਼ਨ ਸ਼ੁਰੂ ਹੋਈ ਹੈ ਜਿਹਦਾ ਕੱਚ ਪਰਦਾ ਫਾਸ਼ ਤੁਹਾਡੇ ਸਾਹਮਣੇ ਕਰਨਾ ਬਹੁਤ ਜ਼ਰੂਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਸਿਰਫ ਜੋ ਇਨਵੈਸਟੀਗੇਸ਼ਨ ਵਿੱਚ ਹੋ ਰਿਹਾ ਹੈ ਤੇ ਕੋਰਟ ਵਿੱਚ ਹੋ ਰਿਹਾ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ NDPS ਕੇਸ V 12 2021 ਨੂੰ ਰਜਿਸਟਰ ਹੋਇਆ ਸੀ ਅੱਜ ਅਸੀਂ ਟਰਵਰਡਸ ਦੀ ਐਂਡ ਆਫ 2025 ਖੜੇ ਆ ਤੇ ਅੱਜ ਤੱਕ ਚਲਾਨ ਨਹੀਂ ਪੇਸ਼ ਹੋਇਆ ਐਲੀਗੇਸ਼ਨਸ ਤੇ ਐਫਆਈਆਰ ਰਜਿਸਟਰ ਹੋ ਸਕਦੀ ਹੈ ਐਲੀਗੇਸ਼ਨਸ ਤੇ ਰਿਮਾਂਡ ਲੈ ਸਕਦੇ ਹੋ ਪਰ ਜਿਹੜਾ ਚਲਾਨ ਹੈ ਉਹ ਸ਼ਹਾਦਤ ਤੇ ਸਬੂਤਾਂ ਤੇ ਪੇਸ਼ ਹੋਣਾ ਹੈ ਐਵਿਡੈਂਸ ਸੇ ਕੋਈ ਕੁਝ ਕਲੈਕਟ ਨਹੀਂ ਕਰ ਸਕੇ ਹਨ ਡਿਸਪਰੋਪੋਰਸ਼ਨਲ ਐਸੈਟਸ ਤੇ ਵੀ ਬੇਲ ਦਾ ਰਿਪਲਾਈ ਨਹੀਂ ਫਾਈਲ ਕਰ ਸਕਦੇ ਕਿਉਂਕਿ ਐਵੀਡੈਂਸ ਕਲੈਕਟ ਨਹੀਂ ਕਰ ਸਕੇ ਹੁਣ ਇਹਨਾਂ ਨੇ ਐਵੀਡੈਂਸ ਕ੍ਰੀਏਟ ਕਰਨਾ ਸ਼ੁਰੂ ਕਰਤਾ ਹੈ ਐਵੀਡੈਂਸ ਫੈਬ੍ਰिकेट ਕਰਨਾ ਸ਼ੁਰੂ ਕਰਤਾ ਹੈ ਹਰ ਕਿਸਮ ਦੀ ਮਸ਼ੀਨਰੀ ਇਸਤੇਮਾਲ ਕੀਤੀ ਜਾ ਰਹੀ ਹੈ ਇੰਡਿਊਸਮੈਂਟ ਐਂਡ ਥ੍ਰੈਟ ਮੇਰੇ ਕੋਲ ਅੱਜ ਤਿੰਨ ਇਨਸੀਡੈਂਟਸ ਨੇ ਜੋ ਤੁਹਾਨੂੰ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਐਜ਼ ਅ ਲਾਇਰ ਸਾਨੂੰ ਅਨਫੋਰਚਨਟਲੀ ਇਨਸਟੈਡ ਆਫ ਬੀਇੰਗ ਓਨਲੀ ਇਨ ਕੋਟਸ ਤੁਹਾਡੇ ਕੋਲ ਆਣਾ ਪੈ ਰਿਹਾ ਬਿਕੋਜ਼ ਤੁਹਾਡਾ ਜਿਹੜਾ ਮੀਡੀਅਮ ਹੈ ਉਹ ਸਾਰਾ ਕੋਲ ਘੱਟੋ ਘੱਟ ਸੱਚਾਈ ਲੈ ਕੇ ਜਾਊਗਾ ਅਸੀਂ ਕੋਰਟ ਵਿੱਚ ਇਹ ਵੀ ਐਪਲੀਕੇਸ਼ਨ ਫਾਈਲ ਕਰ ਰਹੇ ਹਾਂ ਕਿ ਆਨਰੇਬਲ ਚੀਫ ਜਸਟਿਸ ਆਫ ਇੰਡੀਆ ਆਨਰੇਬਲ ਚੀਫ ਜਸਟਿਸ ਆਫ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜਿਹੜੀ ਪ੍ਰੋਸੀਡਿੰਗਸ ਨੇ ਉਹ ਲਾਈਵ ਸਟ੍ਰੀਮ ਹੁੰਦੀਆਂ ਸੋ ਦੈਟ ਨਾ ਇਹਨਾਂ ਦੀ ਨਾ ਸਾਡੀ ਮੀਡੀਆ ਕੋਲ ਲੋਕਾਂ ਕੋਲ ਸੱਚਾਈ ਪਹੁੰਚਣੀ ਚਾਹੀਦੀ ਸੂਸੀ ਐਪਲੀਕੇਸ਼ਨ ਫਾਈਲ ਕਰਨ ਲੱਗੇ ਆ ਕਿ ਕੋਰਟ ਪ੍ਰोसीਡਿੰਗਸ ਕੈਮਰਾ ਨਹੀਂ ਹੋਣੀ ਚਾਹੀਦੀਆਂ ਉਹਨਾਂ ਦੇ ਵਿੱਚ ਕੈਮਰਾ ਲੱਗਿਆ ਹੋਣਾ ਚਾਹੀਦਾ ਹੈ ਇਹ ਇੱਕ ਪਬਲਿਕ ਫੰਕਸ਼ਨ ਹੈ ਐਂਡ एवरीवन ਇਨ ધ ਡੈਮੋਕ੍ਰੇਸੀ ਹੈਜ਼ ਦਾ ਰਾਈਟ ਟੂ ਨੋ ਵਾਟ ਇਜ਼ ਦਾ ਟਰੂਥ ਐਂਡ ਵਾਟ ਇਜ਼ ਦਾ ਫਾਲਸਿਟੀ ਇਹਨਾਂ ਨੇ ਰਿਮਾਂਡ ਲੈ ਲਿਆ ਸੀਗਾ ਇਹ ਕਹਿ ਕੇ ਕਿ ਹਜ਼ਾਰ ਏਕੜ ਜ਼ਮੀਨ ਹੈ ਫੈਬ੍ਰਿਕੇਸ਼ਨ ਦੀ ਹੱਦ ਦੇਖ ਲਓ ਕਿ ਜਿਹੜਾ 402 ਹੈਕਟੇਅਰ ਦੱਸਿਆ ਗਿਆ ਕੋਰਟ ਵਿੱਚ ਉਹ 402 ਸਕੁਅਰ ਮੀਟਰਸ ਹੈ 1 ਹੈਕਟੇਰ ਚ 10000 ਸਕੁਅਰ ਮੀਟਰ ਹੁੰਦੇ ਹੈ ਦੇ ਹੈਵ ਐਗਜ਼ੈਜਰੇਟਡ ਰਿਕਾਰਡਸ ਟੂ ਦ ਐਕਸਟੈਂਟ ਆਫ 10000 ਟਾਈਮਸ ਤੇ ਹੁਣ ਇਹਨਾਂ ਨੂੰ ਰਸਤਾ ਕੋਈ ਨਹੀਂ ਲੱਭ ਰਿਹਾ ਜਿਹੜੀ ਇਹ ਕੋਰਟ ਵਿੱਚ ਗੱਲ ਕਰ ਰਹੇ ਨੇ 450 ਕਰੋੜ ਰੁਪਏ ਦੀ ਉਹ ਡੈਲੀ ਹਾਈ ਕੋਰਟ ਦਾ ਆਰਡਰ ਹੈ ਦੋ ਕੰਪਨੀਆਂ ਮਰਜ ਹੋਈਆਂ ਉਹਨਾਂ ਦਾ ਐਸੈਟ ਵਧਿਆ ਹੈ ਔਰ 450 ਕਰੋੜ ਦਾ ਨਹੀਂ ਵਧਿਆ ਇੱਕ ਇੱਕ ਪੈਸਾ ਅਕਾਊਂਟਡ ਫਾਰ ਹੈ ਔਰ ਉਹਨਾਂ ਕੰਪਨੀਆਂ ਦਾ विक्रम सिंह मुजीठिया ਨਾਲ ਲੈਣਾ ਦੇਣਾ ਕੁਛ ਨਹੀਂ ਸੋ ਜਦ ਡਿਸਪਰੋਪਰਸ਼ਨ ਐਸ਼ਟ ਖਤਮ ਹੋ ਗਿਆ ਇਹਨਾਂ ਨੇ ਇੱਕ ਨਵਾਂ ਛੜੀ ਯੰਤਰ ਰਚਾ ਲਿਆ ਔਰ ਇਹਦੇ ਵਿੱਚ ਕਈ ਸਾਰੇ ਪੁਲਿਸ ਆਫਸਰਸ ਇਨਵੋਲਡ ਨੇ ਔਰ ਇਹਨਾਂ ਨੇ ਇੱਕ ਟੌਰਚਰ ਕਰਨ ਵਾਸਤੇ ਤੰਗ ਪਰੇਸ਼ਾਨ ਕਰਨ ਵਾਸਤੇ ਬਦਮਾਸ਼ੀ ਕਰਨ ਵਾਸਤੇ ਲੋਕਾਂ ਨੂੰ ਡਰਾਉਣ ਵਾਸਤੇ ਇੱਕ ਅਫਸਰ ਜੀਐਸ ਬੈਂਸ ਜਿਹੜਾ ਐਸਪੀ ਆ ਪਟਿਆਲੇ ਕੋ ਡਿਸਮਿਸ ਸੀ 4 ਸਾਲ ਉਨੂੰ ਇਹਨਾਂ ਨੇ ਇਸੇ ਕੰਮ ਤੇ ਰੱਖਿਆ ਜੋ ਵਿਜੀਲੈਂਸ ਦਫਤਰ ਕਿਹੜੀ ਪੋਜੀਸ਼ਨ 'ਤੇ ਬੈਠਾ ਹੀ ਨੀਡਸ ਟੂ ਟੈਲ ਮੈਂ ਪਹਿਲੇ ਇਨਸੀਡੈਂਟ ਦੀ ਗੱਲ ਕਰਦਾ ਜੀ ਇਹਨਾਂ ਨੇ 21 ਤਰੀਕ ਨੂੰ ਇੱਕ ਦਲਵਿੰਦਰ ਸਿੰਘ ਤੇ ਉਹਦਾ ਜੀਜਾ ਮਨਜਿੰਦਰ ਸਿੰਘ ਉਹਨੂੰ ਸੈਣੀ ਡੀਐਸਪੀ ਨੇ ਅੰਮ੍ਰਿਤਸਰ ਤੋਂ ਚੱਕਿਆ ਸ਼ਾਮ ਤੱਕ ਅੰਮ੍ਰਿਤਸਰ ਵਿਜੀਲੈਂਸ ਬਿਊਰੋ 'ਚ ਰੱਖਿਆ 164 ਦੇ ਬਿਆਨ ਦਿਖਾਇਓ ਕਿ ਇੱਥੇ ਸਾਈਨ ਕਰ ਦੇ ਤਾਂ ਤੇਰਾ ਛੁਟਕਾਰਾ ਹੋ ਨਹੀਂ ਤਾਂ ਹੋਣਾ ਨਹੀਂ ਉਸ ਵਿਚਾਰੇ ਬੰਦੇ ਨੂੰ ਦਲਵਿੰਦਰ ਸਿੰਘ ਨੂੰ 9 ਵਾਰ ਪੁਲਿਸ ਕੋਲ ਲਾ ਚੁੱਕੀ ਹੈ ਪੁਲ ਸਾਰਾ ਦਿਨ ਉਹ ਤੇ ਘਰੇ ਬੈਠੀ ਰਹਿੰਦੀ ਹੈ ਉਹਦੇ ਘਰੇ ਬੱਚੇ ਨੇ ਤੇ ਲੇਡੀਜ਼ ਨੇ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਉਹਨੂੰ ਚੱਕ ਕੇ ਹਰ ਬਾਰ ਲੈ ਜਾਂਦੇ ਨੇ ਉਹਦਾ ਕੀ ਕਸੂਰ ਹੈ ਕਿ ਉਹਦੇ ਭਰਾ ਨੇ ਰੁਪਿੰਦਰ ਸਿੰਘ ਜੋ ਮਰ ਗਿਆ ਜੋ ਜਦੀ ਬੈਥ ਹੋ ਚੁੱਕੀ ਹੈ ਜੋ ਉਸ ਤੋਂ 15 ਸਾਲ ਵੱਡਾ ਸੀ ਉਹਨੇ ਇੱਕ ਕੰਪਨੀ ਵਿੱਚ ਆਪਨੇ ਚਿਕਨ ਰੋਡ ਬਸ 5 ਮਿੰਟ ਖੇਲਾ ਹੈ ਪਹਿਲੀ ਫੇਲ